ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਅਗਸਤ ਦਾ ਪਹਿਲਾ ਅੱਜ ਦਿਨ ਹੈ ਤੇ ਸਵੇਰ ਦੇ ਲਗਭਗ ਨੌ ਵਜੇ ਚੱਲੇ ਆ ਤੇ ਇਸ ਵੇਲੇ ਦੀ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪੰਜਾਬ ਦੀ ਗੱਲ ਕਰੀਏ, ਹਰਿਆਣਾ ਰਾਜਸਥਾਨ ਦੀ ਗੱਲ ਕਰੀਏ, ਪਹਾੜੀ ਖੇਤਰਾਂ ਦੀ ਗੱਲ ਕਰੀਏ, ਇਸ ਵੇਲੇ ਮੌਨਸੂਨ ਨੇ ਜ਼ਬਰਦਸਤ ਸਰਗਰਮੀ ਜਿਹੜੀ ਆ ਦਿਖਾਈ ਹੋਈ ਆ। ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਮੌਸਮ ਜਿਹੜਾ ਆ ਉਹ ਠੰਡਾ ਬਣਿਆ ਹੋਇਆ ਬੀਤੇ ਕੁਝ ਦਿਨਾਂ ਤੋਂ। ਸੋ ਬੀਤੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਜਿਹੜੇ ਮੀਂਹ ਦਰਜ ਹੋ ਰਹੇ ਸੀ ਪੰਜਾਬ ਦੇ ਵਿੱਚ, ਟੁੱਟਵੇਂ ਪੱਧਰ 'ਤੇ ਜਿਹੜੇ ਮੀਂਹ ਵੇਖਣ ਨੂੰ ਮਿਲ ਰਹੇ ਸੀ, ਭਾਵੇਂ ਉਹ ਪੱਛਮੀ ਖੇਤਰ ਹੈ, ਪੱਛਮੀ ਮਾਲਵਾ ਹੈ, ਮਾਝਾ ਖੇਤਰ ਹੈ, ਦੁਆਬਾ, ਪੁਆਧ, ਸਾਰੇ ਖੇਤਰਾਂ ਦੇ ਵਿੱਚ ਮੀਂਹ ਜਾਂ ਟੁੱਟਵੀਆਂ ਕਾਰਵਾਈਆਂ ਜਿਹੜੇ ਵੇਖਣ ਨੂੰ ਮਿਲ ਰਹੀਆਂ ਸੀ। ਸੋ ਅੱਜ ਵੀ ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਨੇ। ਕਿਤੇ ਕੁਛ ਥਾਵਾਂ 'ਤੇ ਹਲਕੇ ਦਰਮਿਆਨੇ ਮੀਂਹ ਹੋਣਗੇ, ਕੁਛ ਥਾਵਾਂ 'ਤੇ ਹੋ ਸਕਦਾ ਇੱਕ ਦੋ ਥਾਵਾਂ 'ਤੇ ਭਾਰੀ ਮੀਂਹ ਵੀ ਦਰਜ ਹੋ ਜਾਣ। ਬੀਤੀ ਰਾਤ ਦੋ ਤਿੰਨ ਵਜੇ ਤੋਂ ਜਿਹੜਾ ਬੱਦਲ ਦਾ ਮੁੱਖ ਜਿਹੜਾ ਜ਼ਿਲ੍ਹਾ ਰਿਹਾ ਜਿੱਥੇ ਭਾਰੀ ਮੀਂਹ ਦਰਜ ਹੋਏ, ਉੱਥੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਬੀਤੀ ਅੱਧੀ ਰਾਤ ਤੋਂ ਕਾਰਵਾਈਆਂ ਲਗਾਤਾਰ ਜਾਰੀ ਨੇ। ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਸੋ ਇਹਨਾਂ ਖੇਤਰਾਂ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਖੇਤਰ ਆ, ਫਾਜ਼ਿਲਕਾ ਹੋ ਗਿਆ, ਅਬੋਹਰ ਹੋ ਗਿਆ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਅਤੇ ਨਾਲ ਲੱਗਦੇ ਜਿਹੜੇ ਖੇਤਰ ਹੋਰ ਨੇ, ਮੋਗਾ ਹੋ ਗਿਆ, ਮਾਨਸਾ ਹੋ ਗਿਆ, ਫਿਰੋਜ਼ਪੁਰ, ਫਰੀਦਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਪੁੱਜ ਸਕਦੀਆਂ ਨੇ ਆਉਂਦੇ ਤਿੰਨ ਚਾਰ ਘੰਟਿਆਂ ਤੱਕ, ਯਾਨੀ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਸੰਭਵ ਨੇ ਕੁਝ ਖੇਤਰਾਂ ਦੇ ਵਿੱਚ। ਇਸ ਤੋਂ ਇਲਾਵਾ ਪੁਆਧ ਖੇਤਰ ਦੀ ਗੱਲ ਕਰੀਏ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਮਲੇਰਕੋਟਲਾ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੀਂ ਕਾਰਵਾਈਆਂ ਦੇ ਆਸਾਰ ਨੇ, ਪਰ ਭਾਰੀ ਮੀਂਹ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਘੱਟ ਨੇ। ਹੋ ਸਕਦਾ ਕੁਝ ਜਗ੍ਹਾ 'ਤੇ ਤੇਜ਼ ਛਰਾਟੇ ਲੱਗ ਜਾਣ, ਪਰ ਜ਼ਿਆਦਾਤਰ ਜਿਹੜੇ ਆਸਾਰ ਨੇ ਉਹ ਹਲਕੀ ਮੋਟੀ ਕਣੀਆਂ ਦੇ ਅਤੇ ਕੁਝ ਥਾਵਾਂ 'ਤੇ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਵੀ ਬਣੇ ਹੋਏ ਨੇ। ਸੋ ਅੱਜ ਇਹ ਸਿਲਸਿਲਾ ਸ਼ਾਮ ਤੱਕ ਚੱਲ ਸਕਦਾ ਜਾਂ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਇੰਨੇ ਕੁ ਮੀਂਹ ਦੇ ਆਸਾਰ ਜਿਹੜੇ ਬਣੇ ਹੋਏ ਨੇ। ਬਾਕੀ ਕੱਲ੍ਹ ਨੂੰ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨਗੇ ਅਤੇ ਉਹ ਕਿਹੜੇ ਖੇਤਰਾਂ ਦੇ ਵਿੱਚ ਬਣਨਗੇ, ਇਹ ਪੱਛਮੀ ਖੇਤਰ ਵੀ ਹੋ ਸਕਦੇ ਨੇ, ਭਾਵੇਂ ਦੱਖਣ ਪੱਛਮੀ ਮਾਲਵਾ ਜਿਹੜਾ ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਜ਼ਿਲ੍ਹੇ ਆ, ਜਾਂ ਫਿਰ ਮਾਝਾ ਖੇਤਰ ਦੇ ਵਿੱਚ ਕੱਲ੍ਹ ਫਿਰ ਤੋਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਦੁਪਹਿਰ ਤੋਂ ਬਾਅਦ ਲਾਈਵ ਅਪਡੇਟ ਤੁਹਾਨੂੰ ਮੁੜ ਤੋਂ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।